ਕਿ ਜਿਹੜਾ ਵੀਜ਼ਾ ਦੇਣਾ ਜਾਂ ਐਕਸਟੈਂਡ ਕਰਨਾ, ਉਹ ਉੱਥੇ ਦੀ ਜਿਹੜੀ ਸਰਕਾਰ ਹੈ ਉਹਨਾਂ ਕੋਲ ਪ੍ਰੋਰੋਗੇਟਿਵ ਹੈ ਕਿ ਉਹ ਵਧਾਉਣ ਨਾ ਵਧਾਉਣ। ਉਹ ਸਾਰਾ ਦੇ ਸਾਰਾ ਦਾ ਸਾਰਾ ਮਾਮਲਾ ਇੱਕ ਸਸਪੀਸ਼ੀਅਸ ਜਾਪਦਾ।
ਜੀ।
ਉੱਥੇ ਗਈ, ਕਿੱਦਾਂ ਗਈ ਹੈ?
ਜੀ।
ਜਥੇ ਦੇ ਨਾਲ ਗਈ ਹੈ। ਜਥੇ ਦੇ ਨਾਲ ਜਦੋਂ ਗਈ ਹੈ, ਉਹ ਦਰਸ਼ਨ ਕਰਨ ਵਾਸਤੇ ਉਹਨੂੰ ਵੀਜ਼ਾ ਦਿੱਤਾ ਸੀ, ਨਾ ਕਿ ਉੱਥੇ ਉਹਨੂੰ ਵਿਆਹ ਕਰਾਉਣ ਵਾਸਤੇ ਦਿੱਤਾ ਸੀ।
ਜੀ।
ਕਿ ਉਹ ਲੇਡੀ ਜਿਹੜੀ ਹੈ, ਅਗਰ ਉੱਤੇ ਐਫ ਆਈ ਆਰ ਚੱਲਦੀਆਂ ਆ, ਕੇਸ ਚੱਲਦੇ ਆ, ਚਾਹੇ ਉਹ ਬਰੀ ਹੋ ਗਈ ਹੋਵੇ, it means ਕਿ ਉਹ ਲੇਡੀ ਜਿਹੜੀ ਹੈ ਉਹ ਕ੍ਰਿਮੀਨਲ ਮਾਈਂਡਡ ਤਾਂ ਹੈ ਹੀ ਹੈ, ਜੇ ਉੱਤੇ ਕੇਸ ਚੱਲਦੇ ਆ। ਜੇ ਤੁਸੀਂ ਐਜ਼ ਪਰ ਇਸਲਾਮਿਕ ਲਾ ਵਿਆਹ ਕਰਾਉਣਾ ਹੈ, ਉਹਦੇ ਵਾਸਤੇ ਤਾਂ ਰੰਗਪੁਰੀ ਸਾਹਿਬ ਤੁਹਾਨੂੰ ਇਸਲਾਮ ਅਡੋਪਟ ਕਰਨਾ ਪਏਗਾ ਪਹਿਲਾਂ, ਨਿਕਾਹ ਤੋਂ ਪਹਿਲਾਂ।
ਜੀ, ਜੀ,
ਸਾਡੇ ਇੱਥੇ ਇੱਕ ਸਪੈਸ਼ਲ ਮੈਰਿਜ ਐਕਟ ਚੱਲਦਾ ਹੈ। ਸਪੈਸ਼ਲ ਮੈਰਿਜ ਐਕਟ ਦੇ ਤਹਿਤ ਤੁਹਾਨੂੰ ਕਨਵਰਜ਼ਨ ਦੀ ਲੋੜ ਨਹੀਂ, ਚਾਹੇ ਤੁਸੀਂ ਮੁਸਲਮਾਨ ਹੋ ਜਾਂ ਨਹੀਂ ਹੋ, ਤੁਸੀਂ ਸਿੱਖ ਹੋ, ਤੁਸੀਂ ਹਿੰਦੂ ਹੋ, ਕਿਸੇ ਵੀ ਰਿਲੀਜਨ ਨਾਲ ਤੁਹਾਡਾ ਤਾਲੁਕ ਹੈ।
ਜੀ,
ਅਗਰ ਮੈਂ ਵੋਲੰਟਰੀਲੀ ਕਿਸੇ ਧਰਮ ਦੇ ਵਿੱਚ, ਖਾਸ ਕਰ ਇਸਲਾਮ ਦੇ ਵਿੱਚ ਅਗਰ ਕਨਵਰਟ ਹੋਣਾ ਚਾਹੁੰਦਾ, ਤਾਂ ਬਸ ਮੈਂ ਇੱਕ ਕਲਮਾ ਪੜ੍ਹਨਾ ਹੈ। ਕਲਮਾ ਪੜ੍ਹਨ ਤੋਂ ਬਾਅਦ ਮੈਂ ਇਸਲਾਮ ਦੀ ਜਿਹੜੇ ਰੂਲ ਐਂਡ ਰੈਗੂਲੇਸ਼ਨ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦਾ, ਬਸ ਦੈਟਸ. ਤੁਹਾਨੂੰ ਪਤਾ ਹੀ ਹੈ ਪਾਕਿਸਤਾਨ ਤਾਂ ਉਹ ਇਨੋਸੈਂਟ ਬੰਦਿਆਂ ਨੂੰ ਅੰਦਰ ਰੱਖੀ ਬੈਠਾ ਹੈ। ਤੁਸੀਂ ਦੇਖਿਆ ਸਰਬਜੀਤ ਵਾਲੇ ਕੇਸ ਦੇ ਵਿੱਚ ਵੀ ਹੋਇਆ, ਕਾਫੀ ਕੇਸਾਂ ਦੇ ਵਿੱਚ ਹੋਇਆ। ਉਹਨਾਂ ਕੋਲ ਇਨਸਾਨੀਅਤ ਉਨਸਾਨੀਅਤ ਘੱਟ ਹੀ ਹੈਗੀ ਹੈ, ਹਿਊਮੈਨਿਟੀ ਤਾਂ ਉਹਨਾਂ ਦੇ ਅੰਦਰ ਹੈ ਨਹੀਂ, ਕਿਉਂਕਿ ਉਹਨਾਂ ਦੇ ਬੇਸਡ ਜਿਹੜਾ ਤੁਹਾਨੂੰ ਪਤਾ ਉਹ ਟੈਰਰ ਮੁਲਕ ਹੈ, ਉਹਦੇ ਬੇਸ 'ਤੇ ਉਹ ਚੱਲਦੇ ਆ। ਅਤੇ ਜੇ ਵਿਆਹ ਹੀ ਕਰਾਉਣਾ, ਮੈਂ ਮੈਂ ਚਲੋ ਇਹ ਤੁਹਾਡੇ ਕੈਮਰੇ ਦੇ ਰਾਹੀਂ ਮੈਂ ਕਹਿਣਾ, ਮੈਂ ਜੇ ਕਹਿੰਦੀ ਮੈਂ ਲਵ ਅਫੇਅਰ 'ਚ ਸੀਗੀ, ਅਤੇ ਉਹ ਐਡਾ ਮੈਂ ਕਹਿ ਲਓ Punjabi ਐਡਾ ਸ਼ਾਹਰੁਖ ਖਾਨ ਤਾਂ ਹੈ ਨਹੀਂ ਉਹ ਜਿੰਨਾ ਲਵ ਅਫੇਅਰ ਉਹਦਾ ਹੋਇਆ।
ਜੀ।
ਠੀਕ ਹੈ ਨਾ? ਉਹ ਲਵ ਅਫੇਅਰ ਜੇ ਹੋਇਆ ਵੀ ਕੋਈ ਚੱਜ ਦੇ ਬੰਦੇ ਨੂੰ ਤਾਂ ਮੰਨੀਏ ਵੀ ਹਾਂ ਵੀ ਲਵ ਅਫੇਅਰ ਸੀਗਾ, ਵੀ ਨੌ ਸਾਲ ਨਾਲ ਉਹਨੂੰ ਇਸ਼ਕ ਕਰਦੀ ਸੀ ਹੈਂ।
ਜੀ। ਪਾਕਿਸਤਾਨ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੇ ਦਰਸ਼ਨ ਕਰਨ ਨੂੰ ਇੱਕ ਜੱਥਾ ਜਾਂਦਾ ਹੈ। ਉਸ ਜੱਥੇ ਦੇ ਵਿੱਚ ਇੱਕ ਲੇਡੀ ਵਾਪਸ ਨਹੀਂ ਆਉਂਦੀ। ਚੌਵੀ ਘੰਟੇ ਬਾਅਦ ਪਤਾ ਲੱਗਦਾ ਹੈ ਕਿ ਉਸਨੇ ਇਸਲਾਮ ਧਰਮ ਅਪਣਾ ਲਿਆ ਹੈ। ਗੱਲਬਾਤ ਕਰ ਲੈਂਦੇ ਹਾਂ ਐਡਵੋਕੇਟ ਨੀਮ ਖਾਨ ਨਾਲ, ਕਿਉਂਕਿ ਇਸ ਟਾਈਮ ਮਸਲੇ ਬਹੁਤ ਆ ਗਏ ਨੇ, ਸਵਾਲ ਬਹੁਤ ਆ ਚੁੱਕੇ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਸਰਬਜੀਤ ਕੌਰ ਜਿਹੜੀ ਉੱਥੇ ਗਈ ਸੀ ਉਹਨੂੰ ਵਾਪਸ ਭੇਜਿਆ ਜਾਏਗਾ, ਉੱਥੇ ਕੀ ਹੋਏਗਾ, ਸਾਰੀ ਗੱਲਬਾਤ ਕਰ ਲੈਂਦੇ ਹਾਂ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਜਿਹੜੀ ਉਹ ਗਈ ਹੈ ਲੇਡੀ, ਇਸ ਟਾਈਮ ਉਹਦਾ ਕੀ ਸਟੇਟਸ ਹੈ? ਜਿਵੇਂ ਕਿਹਾ ਕਿ ਉਸਨੇ ਇਸਲਾਮ ਅਪਣਾ ਲਿਆ, ਪਰ ਦੂਜੇ ਪਾਸੇ ਪਾਕਿਸਤਾਨ ਉਸ ਨੂੰ ਵੀਜ਼ਾ ਦੇਣ ਲਈ ਹਾਲੇ ਸ਼ਾਇਦ ਨਹੀਂ ਤਿਆਰ, ਉਹਦਾ ਵੀਜ਼ਾ ਵੀ ਖਤਮ ਹੋਣ ਵਾਲਾ, ਕੀ ਲੱਗ ਰਿਹਾ?
ਦੇਖੋ ਰੰਗਪੁਰੀ ਸਾਹਿਬ, ਇਹਦੇ ਵਿੱਚ ਕੀ ਹੈ ਕਿ ਜਿਹੜਾ ਵੀਜ਼ਾ ਦੇਣਾ ਜਾਂ ਐਕਸਟੈਂਡ ਕਰਨਾ, ਉਹ ਉੱਥੇ ਦੀ ਜਿਹੜੀ ਸਰਕਾਰ ਹੈ ਉਹਨਾਂ ਕੋਲ ਪ੍ਰੋਰੋਗੇਟਿਵ ਹੈ ਕਿ ਉਹ ਵਧਾਉਣ ਨਾ ਵਧਾਉਣ। ਪਰ ਜਿਸ ਤਰੀਕੇ ਦੇ ਨਾਲ ਇਹ ਲੇਡੀ ਗਈ ਹੈ, ਪ੍ਰੀ ਪਲਾਨ ਉੱਥੇ ਸਾਰਾ ਕੁਝ ਜਿਹੜਾ ਉੱਥੇ ਫਿਕਸ ਸੀਗਾ ਵੀ ਹਾਂ ਜਾਣਾ, ਉੱਥੇ ਨਿਕਾਹ ਹੋਣਾ, ਵੀ ਕਨਵਰਜਨ ਹੋਣੀ, ਸਾਰਾ ਕੁਛ, ਉਹ ਸਾਰਾ ਦੇ ਸਾਰਾ ਦਾ ਸਾਰਾ ਮਾਮਲਾ ਇੱਕ ਸਸਪੀਸ਼ੀਅਸ ਜਾਪਦਾ।
ਜੀ, ਜੀ।
ਉੱਥੇ ਗਈ, ਕਿੱਦਾਂ ਗਈ ਹੈ?
ਜੀ।
ਜਥੇ ਦੇ ਨਾਲ ਗਈ ਹੈ। ਜਥੇ ਦੇ ਨਾਲ ਜਦੋਂ ਗਈ ਹੈ, ਉਹ ਦਰਸ਼ਨ ਕਰਨ ਵਾਸਤੇ ਉਹਨੂੰ ਵੀਜ਼ਾ ਦਿੱਤਾ ਸੀ, ਨਾ ਕਿ ਉੱਥੇ ਉਹਨੂੰ ਵਿਆਹ ਕਰਾਉਣ ਵਾਸਤੇ ਦਿੱਤਾ ਸੀ।
ਜੀ ਬਿਲਕੁਲ।
ਜਦੋਂ ਮੈਂ ਕੋਈ ਅਪਲਾਈ ਕਰੂੰਗਾ, ਤੁਸੀਂ ਅਪਲਾਈ ਕਰੋਗੇ, ਉਹ ਦਰਸ਼ਨ ਵਾਸਤੇ ਕਰੋਗੇ ਤੇ ਦਰਸ਼ਨ ਵਾਸਤੇ ਹੀ ਉਹਨੂੰ ਗਰ- ਸਰਕਾਰ ਨੇ ਦਿੱਤਾ ਸੀਗਾ। ਹੁਣ ਅੱਜ ਦੀ ਜਿਹੜੀ ਲੇਟੈਸਟ ਖਬਰ ਨਿਕਲ ਕੇ ਆਈ ਹੈ ਕਿ ਉੱਥੇ ਵੀ ਉਹ ਗਾਇਬ ਹੋ ਗਈ ਹੈ, ਉਹ ਇਸੇ ਕਰਕੇ ਹੋਈ ਹੈ ਕਿਉਂਕਿ ਉਹਦਾ ਜਿਹੜਾ ਵੀਜ਼ਾ ਉਹ ਐਕਸਪਾਇਰ ਹੋਣ ਵਾਲਾ ਹੋਣਾ, ਕਿਉਂਕਿ ਉਹ ਵੀਜ਼ਾ ਤਾਂ ਮ- ਉਹਦੇ ਵਾਸਤੇ ਦਿੰਦੇ ਆ। ਫਿਰ ਇਹ ਕੇਸ ਜਿਹੜਾ ਥੋੜ੍ਹਾ ਜਿਹਾ ਮੀਡੀਆ ਟਰਾਇਲ ਇਹਦਾ ਹੋ ਪਿਆ, ਉਹ ਚੱਲ ਪਿਆ, ਉਹਦੇ ਵਿੱਚ ਜਦੋਂ ਆ ਗਿਆ, ਉਹਨਾਂ ਦੀ ਨੌਲੇਜ 'ਚ ਵੀ ਆ ਗਿਆ। ਤੇ ਦੇਖੋ, ਇੱਕ ਵਾਰ ਕੋਈ ਵੀ ਸਰਕਾਰ ਹੈ, ਕਿਤੇ ਦੀ ਵੀ ਸਰਕਾਰ ਹੈ, ਚਾਹੇ ਆਪਣੀ ਇੰਡੀਅਨ ਗੌਰਮੈਂਟ ਹੈ, ਚਾਹੇ ਪਾਕਿਸਤਾਨ ਗੌਰਮੈਂਟ ਹੈ ਜਾਂ ਹੋਰ ਵੀ ਕੋਈ ਇੱਦਾਂ ਦਾ ਸ਼ੱਕੀ ਬੰਦਾ ਜਦੋਂ ਐਂਟਰ ਹੁੰਦਾ, ਉਹਦੀ ਪੁੱਛਗਿੱਛ ਤਾਂ ਜਿਹੜੀ ਪੜਤਾਲ ਤਾਂ ਉਹ ਕਰਦੀਆਂ ਹੀ ਆ। ਤੇ ਇਸ ਕਰਕੇ ਮੈਨੂੰ ਲੱਗਦਾ ਉੱਥੋਂ ਵੀ ਉਹ ਫਰਾਰ ਹੋ ਗਈ ਕਿ ਮੈਨੂੰ ਵਾਪਸ ਇੱਥੇ ਨਾ ਭੇਜ ਦੇਣਗੇ, ਇੱਥੇ ਉਹਦੇ ਕੇਸ ਕੁਛ ਚੱਲਦੇ ਆ।
ਜੀ ਜਿਵੇਂ ਜਿਵੇਂ ਕਿ ਮੀਡੀਆ ਰਿਪੋਰਟਸ ਆਇਆ ਸੀ ਕਿ ਉਸ ਦੇ ਉੱਤੇ ਪੰਜ ਕੇਸ ਚੱਲੇ, ਜਿੰਦੇ ਦੋ ਦੇ ਵਿੱਚ ਉਹ ਬਰੀ ਹੋ ਚੁੱਕੀ ਜਾਂ ਉਹਦੇ ਫੈਸਲੇ ਆ ਚੁੱਕੇ ਨੇ, ਲੇਕਿਨ ਤਿੰਨ ਹਾਲੇ ਵੀ ਚੱਲਦੇ। ਇਸ ਦੇ ਬਾਵਜੂਦ ਉਸ ਨੂੰ ਵੀਜ਼ਾ ਕਿੱਦਾਂ ਮਿਲਣਾ? ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ। ਕੀ ਲੱਗਦਾ ਤੁਹਾਨੂੰ?
ਦੇਖੋ, ਇੱਕ ਚੀਜ਼ ਤਾਂ ਬੜੀ ਕਲੀਅਰ ਹੈ, ਸਾਫ਼ ਨਜ਼ਰ ਆਉਂਦੀ ਹੈ ਕਿ ਉਹ ਲੇਡੀ ਜਿਹੜੀ ਹੈ, ਅਗਰ ਉੱਤੇ ਐਫ ਆਈ ਆਰ ਚੱਲਦੀਆਂ ਆ, ਕੇਸ ਚੱਲਦੇ ਆ, ਚਾਹੇ ਉਹ ਬਰੀ ਹੋ ਗਈ ਹੋਵੇ, it means ਕਿ ਉਹ ਲੇਡੀ ਜਿਹੜੀ ਹੈ ਉਹ ਕ੍ਰਿਮੀਨਲ ਮਾਈਂਡਡ ਤਾਂ ਹੈ ਹੀ ਹੈ ਜੇ ਉੱਤੇ ਕੇਸ ਚੱਲਦੇ ਆ। ਦੂਸਰੀ ਗੱਲ ਇਹ ਹੈ ਕਿ ਇਹ ਇੰਟੈਲੀਜੈਂਸ ਫੇਲਿਓਰ ਬਹੁਤ ਵੱਡਾ ਹੈ ਕਿ ਉਹ ਜਿਸ ਤਰੀਕੇ ਨਾਲ ਸਟੇਟਮੈਂਟ ਨਿਕਲ ਕੇ ਆਈ ਹੈ, ਮੀਡੀਆ ਦੇ ਰਾਹੀਂ ਪਤਾ ਲੱਗਾ ਵੀ ਨੌ ਸਾਲ ਤੋਂ ਉਹਦੇ ਨਾਲ ਲਵ ਅਫੇਅਰ 'ਚ ਸੀਗੀ। ਕਿਆ ਨੌ ਸਾਲ ਤੋਂ ਲਵ ਅਫੇਅਰ ਚੱਲਦਾ ਹੋਵੇ, ਕਈ ਵਾਰ ਉਹ ਉਹਦਾ- ਉਹਦੀ ਕਹਿੰਦੇ ਮੈਂ ਮੀਟਿੰਗ ਵੀ ਕਰਕੇ ਆਈ, ਜੋ ਮੀਡੀਆ ਰਿਪੋਰਟਸ ਤੋਂ ਪਤਾ ਲੱਗਾ ਕਿ ਉਹ ਫਿਰ ਸਾਡੀ ਰਡਾਰ 'ਤੇ ਕਿਉਂ ਨਹੀਂ ਆਈ ਹਜੇ ਤੱਕ ਲੇਡੀ?
ਜੀ
ਉਹ ਸਾਡੀ ਸਿਕਿਉਰਿਟੀ ਫੋਰਸਿਸ ਨੇ, ਸਾਡਾ ਇੰਟੈਲੀਜੈਂਸ ਨੇ, ਉਹ ਰਡਾਰ 'ਤੇ ਕਿਉਂ ਨਹੀਂ ਲੇਡੀ ਆਈ?
ਜੀ ਜੀ
ਇਹ ਸਾਰਾ ਦੇ ਸਾਰੇ ਕੁਛ ਕਈ ਸਵਾਲ ਖੜ੍ਹੇ ਕਰਦੇ ਆ। ਸਾਡੇ ਕੋਲ ਵੱਡੀ ਚੂਕ ਹੋ ਗਈ ਆ। ਉਹ ਲੇਡੀ ਜਿਹੜੀ ਗਈ, ਉਸ ਤੋਂ ਬਾਅਦ ਉੱਥੋਂ ਫਰਾਰ ਹੋ ਗਈ। ਬਟ ਉਹ ਲੇਡੀ ਥੋੜ੍ਹੀ ਕਲੈਵਰ ਬਣਦੀ ਸੀ, ਮੈਨੂੰ ਲੱਗਦਾ ਇੱਥੋਂ ਕੇਸਾਂ ਕੂਸਾਂ ਡਰਦੇ ਭੱਜ ਗਈ।
ਜੀ
ਉਹਨੂੰ ਸੀਗਾ ਮੈਂ ਉੱਥੇ ਵਿਆਹ ਕਰਾ ਲੂੰਗੀ, ਉਹਨੂੰ ਨੌਲੇਜ ਨਹੀਂ ਹੋਊਗੀ, ਉੱਥੇ ਮੈਂ ਮੈਨੂੰ ਨਾਗਰਿਕਤਾ ਮਿਲ ਜੂਗੀ, ਮੈਂ ਉੱਥੇ ਰਹਿ ਪਊਂਗੀ।
ਜੀ
ਕੁਛ ਇੱਦਾਂ ਦੇ ਕੇਸ ਕੂਸ, ਹੁਣ ਮੈਨੂੰ ਐਗਜੈਕਟ ਕੇਸਾਂ ਦੀ ਨੌਲੇਜ ਤਾਂ ਹੈ ਨਹੀਂ ਵੀ ਕਿਹੜੇ ਕੇਸ ਚੱਲਦੇ ਸੀ। ਹੋ ਸਕਦਾ ਉੱਥੇ ਕੋਈ ਖਤਰਨਾਕ ਕੇਸ ਚੱਲਦੇ ਹੋਣ, ਉਹਨੂੰ ਪਤਾ ਹੋਵੇ ਮੈਨੂੰ ਬਈ ਇਹਦੇ ਸਜ਼ਾ ਹੋ ਜਾਣੀ ਹੈ ਤਾਂ ਮੈਂ ਇੱਥੋਂ ਜਿਹੜਾ ਨਿਕਲ ਜਾਵਾਂ।
ਜੀ
ਬਟ ਉੱਥੇ ਵੀ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਵੀ ਵਿਆਹ ਕਰਾ ਕੇ ਨਾਲ ਦੀ ਨਾਲ ਕੋਈ ਵੀ ਦੇਸ਼ ਹੈ, ਉਹ ਨਾਲ ਦੀ ਨਾਲ ਨਹੀਂ ਕਿਤੇ ਨਾਗਰਿਕਤਾ ਦੇ ਦਿੰਦਾ।
ਜੀ
ਉਹਦਾ ਵੀ ਇੱਕ ਪ੍ਰੋਸੀਜਰ ਹੈ, ਉਹ ਵੀ ਪ੍ਰੋਸੀਜਰ ਅਡੋਪਟ ਕਰਦੇ, ਉਸ ਤੋਂ ਬਾਅਦ ਦਿੰਦੇ ਆ। ਅਤੇ ਇਹ ਜਦੋਂ ਮੀਡੀਆ ਟਰਾਇਲ ਚੱਲਿਆ ਕੇਸ ਦਾ, ਉਹਨੂੰ ਲੱਗਾ ਕਿ ਮੈਨੂੰ ਹੁਣ ਇਹ ਪਾਕਿਸਤਾਨ ਗੌਰਮੈਂਟ ਨੇ ਅਰੈਸਟ ਕਰਕੇ ਮੈਨੂੰ ਜਾਂ ਤਾਂ ਵਾਪਸ ਭੇਜ ਦੇਣਗੇ ਜਾਂ ਫਿਰ ਮੇਰੇ ਨਾਲ ਇੰਟਰੋਗੇਟ ਕਰਨਗੇ, ਮੈਨੂੰ ਪੁੱਛਗਿੱਛ ਕਰਨਗੇ। ਇਸ ਕਰਕੇ ਉਹ ਗਾਇਬ ਹੋ ਗਈ ਉੱਥੋਂ।
ਜਿਸ ਤਰ੍ਹਾਂ ਹੁਣ ਕੀ ਗੱਲ ਕੀਤੀ ਜਾ ਰਹੀ ਕਿ ਪਾਕਿਸਤਾਨ ਦੇ ਵਿੱਚ ਉਸਨੇ ਇਸਲਾਮ ਧਰਮ ਅਪਣਾ ਲਿਆ, ਇੱਥੇ ਵੀ ਕਾਨੂੰਨੀ ਪੱਖ ਜਾਣਨਾ ਚਾਹੁੰਦੇ ਕਿ ਹਿੰਦੁਸਤਾਨ ਦੇ ਵਿੱਚ ਅਗਰ ਇਸਲਾਮ ਧਰਮ ਅਪਣਾਉਂਦੇ ਆ ਜਾਂ ਮੈਰਿਜ ਕਰਦੇ ਆ, ਕੀ ਅਪਣਾਉਣਾ ਪੈਂਦਾ ਜਾਂ ਨਹੀਂ ਅਪਣਾਉਣਾ ਪੈਂਦਾ? ਇੱਥੇ ਕੀ ਹੈ ਤੇ ਉੱਥੇ ਕੀ ਰੂਲ ਹੈ?
ਜੇ ਤੁਸੀਂ ਐਜ਼ ਪਰ ਇਸਲਾਮਿਕ ਲਾ ਵਿਆਹ ਕਰਾਉਣਾ ਹੈ, ਉਹਦੇ ਵਾਸਤੇ ਤਾਂ ਰੰਗਪੁਰੀ ਸਾਹਿਬ ਤੁਹਾਨੂੰ ਇਸਲਾਮ ਅਡੋਪਟ ਕਰਨਾ ਪਏਗਾ ਪਹਿਲਾਂ, ਨਿਕਾਹ ਤੋਂ ਪਹਿਲਾਂ।
ਜੀ ਜੀ ਇਹ ਪਾਕਿਸਤਾਨ ਜਾਂ ਹਿੰਦੁਸਤਾਨ ਦੀ ਗੱਲ ਕਰ ਰਹੇ ਹੋ ਤੁਸੀਂ?
ਜਿੱਥੇ ਵੀ, all world, if you want to marry in Islam religion, then ਤੁਹਾਨੂੰ ਪਹਿਲਾਂ ਜਿਹੜਾ ਆ ਉਹ ਅਡੋਪਟ ਕਰਨਾ ਪਏਗਾ ਇਸਲਾਮ ਬਾਈ ਕਨਵਰਜ਼ਨ।
ਜਿੱਥੇ ਵੀ, ਜੀ ਜੀ
ਫਿਰ ਤੁਹਾਡਾ ਨਿਕਾਹ ਹੋਏਗਾ।
ਜੀ।
ਹੁਣ ਜੇ ਆਪਾਂ INDIA ਦੀ ਗੱਲ ਕਰ ਲਈਏ, INDIA ਦੇ ਵਿੱਚ ਇੱਕ ਸਪੈਸ਼ਲ ਮੈਰਿਜ ਐਕਟ ਚੱਲ ਚੱਲਦਾ, ਕਿਉਂਕਿ ਆਪਣੇ ਇੱਥੇ ਹੁਣ ਪਾਕਿਸਤਾਨ ਜਿਹੜਾ ਉਹ ਇਸਲਾਮਿਕ ਕੰਟਰੀ ਹੈ, ਉਹ ਇਸਲਾਮ ਬੇਸਡ ਕੰਟਰੀ ਹੈ। ਸਾਡੀ ਜਿਹੜੀ ਹੈ ਉਹ ਸੈਕੂਲਰ ਕੰਟਰੀ ਹੈ, ਸੈਕੂਲਰ ਬੇਸਡ ਕੰਟਰੀ ਹੈ। ਇਸ ਕਰਕੇ ਕਾਨੂੰਨ ਉਸ ਮੱਦੇਨਜ਼ਰ ਬਣਾਏ ਗਏ ਆ। ਸਾਡੇ ਇੱਥੇ ਇੱਕ ਸਪੈਸ਼ਲ ਮੈਰਿਜ ਐਕਟ ਚੱਲਦਾ ਹੈ। ਸਪੈਸ਼ਲ ਮੈਰਿਜ ਐਕਟ ਦੇ ਤਹਿਤ ਤੁਹਾਨੂੰ ਕਨਵਰਜ਼ਨ ਦੀ ਲੋੜ ਨਹੀਂ, ਚਾਹੇ ਤੁਸੀਂ ਮੁਸਲਮਾਨ ਹੋ ਜਾਂ ਨਹੀਂ ਹੋ, ਤੁਸੀਂ ਸਿੱਖ ਹੋ, ਤੁਸੀਂ ਹਿੰਦੂ ਹੋ, ਕਿਸੇ ਵੀ ਰਿਲੀਜਨ ਨਾਲ ਤੁਹਾਡਾ ਤਾਲੁਕ ਹੈ।
ਜੀ।
ਅਗਰ ਇੰਟਰ ਰਿਲੀਜਨ ਤੁਸੀਂ ਮੈਰਿਜ ਕਰਨੀ ਹੈ ਤਾਂ ਤੁਸੀਂ ਰਜਿਸਟਰ ਕੋਲ ਜਾ ਕੇ ਆਪਣਾ ਅਪਲਾਈ ਐਪਲੀਕੇਸ਼ਨ ਦੇ ਸਕਦੇ ਹੋ। ਇੱਕ ਪ੍ਰੋਸੈਸ ਹੈਗਾ, ਪਬਲੀਕੇਸ਼ਨ ਹੋਣ, ਦੋ ਦੋ ਚਾਰ ਪਬਲੀਕੇਸ਼ਨਾਂ ਹੁੰਦੀਆਂ ਇੰਗਲਿਸ਼ ਪੇਪਰ 'ਚ ਹੀ, ਉਹ ਪ੍ਰੋਸੈਸ ਸਾਰਾ ਫੋਲੋ ਕਰਕੇ ਉਸ ਤੋਂ ਬਾਅਦ ਤੁਹਾਨੂੰ ਰਜਿਸਟਰਾਰ ਨੇ ਇੱਕ ਡੇਟ ਦੇ ਦੇਣੀ ਹੈ ਵੀ ਤੁਸੀਂ ਉਸ ਦਿਨ ਨੂੰ ਆ ਜਾਓ ਅਤੇ ਤੁਸੀਂ ਆਪਣਾ ਇੱਥੇ ਆ ਕੇ ਸਾਡੇ ਕੋਲੋਂ ਸਰਟੀਫਿਕੇਟ ਵਿਆਹ ਦਾ ਲੈ ਜਾਓ।
ਜੀ।
ਉਹ ਹੈਗਾ ਕਾਨੂੰਨੀ ਤੌਰ 'ਤੇ ਸਾਡਾ ਵਿਆਹ, ਉਹਦੇ 'ਚ ਕਨਵਰਜਨ ਦੀ ਲੋੜ ਨਹੀਂ। ਬਟ ਇੱਥੇ ਵੀ ਜੇ ਤੁਸੀਂ ਵਿਦਆਊਟ ਸਪੈਸ਼ਲ ਮੈਰਿਜ ਐਕਟ ਤੁਸੀਂ ਵਿਆਹ ਕਰਾਉਣਾ ਹੈ ਤੇ ਜਾਂ ਤਾਂ ਤੁਹਾਨੂੰ ਦੇਖੋ, ਜੇ ਹਿੰਦੂ ਰੀਤੀ ਰਿਵਾਜ ਨਾਲ ਕਰੋਗੇ ਤੇ ਲੜਕਾ ਜਾਂ ਲੜਕੀ ਉਹਨੂੰ ਹਿੰਦੂ ਰਿਲੀਜਨ ਅਡੋਪਟ ਕਰਨਾ ਪਏਗਾ, ਉਹ ਅਗਨੀ ਫੇਰੇ ਲਿਆਣੇ ਆ। ਜੇ ਤੁਸੀਂ ਇਸਲਾਮ 'ਚ ਆਉਣਾ ਤਾਂ ਇਸਲਾਮ 'ਚ ਤਾਂ ਮੈਂਡੇਟਰੀ ਹੈਗਾ ਕਿ ਤੁਸੀਂ ਪਹਿਲਾਂ ਕਨਵਰਜਨ ਇਸਲਾਮ 'ਚ ਕਰੋਗੇ, then ਤੁਸੀਂ ਜਿਹੜਾ ਹੈ ਉਹ ਨਿਕਾਹ ਤੁਹਾਡਾ ਹੋਏਗਾ। ਇਹ ਡਿਪੈਂਡ ਕਰਦਾ ਹੈ ਜਿਹੜਾ ਵੀ ਜੋੜਾ ਹੈ, ਜਿਹਨੇ ਵਿਆਹ ਕਰਾਉਣਾ ਹੈ, ਉਹਨਾਂ ਦੀ ਜਿਹੜੀ ਹੈ ਮਰਜ਼ੀ ਦੇ ਉੱਪਰ। ਮੰਨ ਲਓ ਲੜਕਾ ਆ, ਲੜਕੀ ਕਹਿੰਦੀ ਵੀ ਤੈਨੂੰ ਮੇਰੇ ਧਰਮ 'ਚ ਆਉਣਾ ਪਏਗਾ, ਫਿਰ ਮੈਂ ਤੇਰੇ ਨਾਲ ਵਿਆਹ ਕਰਾਊਂਗੀ। ਅੱਗੋਂ ਐਗਰੀ ਹੈ, ਉਹ ਉਹਨਾਂ ਦੀ ਆਪਣੀ ਮਰਜ਼ੀ ਆ। ਕੋਈ ਫੋਰਸ ਨਹੀਂ ਕਰ ਸਕਦਾ ਇਸ ਚੀਜ਼ ਦੇ ਵਿੱਚ ਕਿ ਵੀ ਤੁਸੀਂ ਧਰਮ ਪਰਿਵਰਤਨ ਕਰੋ ਫਿਰ ਤੁਹਾਨੂੰ ਅਸੀਂ ਨਿਕਾਹ ਪੜ੍ਹਾਉਣਾ। ਮੌਲਵੀ ਨੇ ਵੀ ਨਹੀਂ ਕਹਿਣਾ, ਮੌਲਵੀ ਨੇ ਵੋਲੰਟਰੀ ਕਹਿਣਾ ਵੀ ਤੁਹਾਡੇ ਕੋਲ ਆਪਸ਼ਨ ਹੈਗੀ ਹੈ, ਅਗਰ ਤੁਹਾਡੀ ਹੈਗੀ ਸਹਿਮਤੀ ਤਾਂ ਤੁਸੀਂ ਆਪਣਾ ਅਲੱਗ ਕਰ ਸਕਦੇ ਹੋ ਵਿਆਹ, ਪਰ ਜੇ ਤੁਸੀਂ ਇਸ ਨਿਕਾਹ ਕਰਾਉਣਾ ਹੈ, ਮੈਂ ਨਿਕਾਹ ਉਦੋਂ ਕਰਾਊਂਗਾ ਫਿਰ ਤੁਸੀਂ ਤੁਹਾਨੂੰ ਕਨਵਰਜਨ ਕਰਨੀ ਪਏਗੀ। ਇਹ ਕਰਕੇ ਇਸ ਕਰਕੇ ਕਿਉਂਕਿ ਸ਼ਰੀਅਤ ਲਾਅ ਦੇ ਅਕੋਰਡਿੰਗ ਤੁਹਾਨੂੰ ਕਨਵਰਜਨ ਜਿਹੜੀ ਹੈ ਉਹ ਮੈਂਡੇਟਰੀ ਹੋ ਜਾਂਦੀ ਹੈ।
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਕਈ ਵੀਡੀਓ ਸਾਹਮਣੇ ਆ ਰਹੇ ਹਨ, ਸਰਬਜੀਤ ਕੌਰ ਨੇ ਜਦੋਂ ਧਰਮ ਕਨਵਰਟ ਕੀਤਾ, ਉਸ ਦਾ ਨਾਮ ਨੂਰ ਹੁਸੈਨ ਸ਼ਾਇਦ ਹੋ ਗਿਆ ਹੈ ਨਾ?
ਹਾਂ, ਨੂਰ ਸਰ,
ਨੂਰ ਹਸਨ ਹੋ ਗਿਆ। ਤੇ ਉਸ ਤੋਂ ਬਾਅਦ ਪਰ ਉਹਦੇ ਵਿੱਚ ਇਹ ਦੇਖ ਰਹੇ ਹਾਂ ਕਿ ਮੌਲਵੀ ਨਹੀਂ ਨਜ਼ਰ ਆ ਰਹੇ। ਕੀ ਇਸ ਤਰ੍ਹਾਂ ਪੋਸੀਬਲ ਹੈਗਾ ਕਿ ਬਿਨਾਂ ਮੌਲਵੀ ਤੋਂ ਵੀ ਧਰਮ ਅਪਣਾਇਆ ਜਾ ਸਕਦਾ?
ਦੇਖੋ, ਪਰਸਨਲ ਬਲੀਫ ਦੇ ਉੱਪਰ ਡਿਪੈਂਡ ਕਰਦਾ ਸਾਡਾ ਰਿਲੀਜਨ ਜਿਹੜਾ ਵੀ ਹੈ, ਕੋਈ ਅਡੋਪਸ਼ਨ ਅਸੀਂ ਕਿਸ ਧਰਮ ਦੇ ਵਿੱਚ ਕਰਦੇ ਹਾਂ। ਵੈਸੇ ਤਾਂ ਜਿੱਦਾਂ ਆਪਣੇ ਪਾਕਿਸਤਾਨ ਦੇ ਵਿੱਚ ਜਾਂ ਆਪਣੇ ਸੋਰੀ INDIA ਦੇ ਵਿੱਚ ਤਾਂ ਟ੍ਰੈਂਡ ਚੱਲਦਾ ਵੀ ਇੱਥੇ ਜਿਹੜਾ ਜਿਹਦੇ ਕਨਵਰਜਨ ਕਰਾਉਣੀ ਆ ਮੌਲਵੀ ਕਰਾਏਗਾ, ਵੀ ਉਹਨੂੰ ਕਲਮਾ ਪੜ੍ਹਾਏਗਾ, ਮੌਲਵੀ ਕਰਾਏ ਪੜ੍ਹਾਏਗਾ।
ਜੀ,
ਉਹ ਇਸ ਕਰਕੇ ਕਿਉਂਕਿ ਮੌਲਵੀ ਕਹਿੰਦੇ ਬੈਟਰ ਕਰਾ ਸਕਦਾ, ਕੋਈ ਗਲਤੀ ਨਹੀਂ ਹੋਊਗੀ।
ਜੀ।
ਅਦਰਵਾਈਜ਼ ਅਗਰ ਮੈਂ ਜੇ ਆਪਾਂ ਉੱਦਾਂ ਗੱਲ ਕਰੀਏ ਤਾਂ ਉੱਦਾਂ ਕਿਸੇ ਮੌਲਵੀ ਦੀ ਲੋੜ ਨਹੀਂ ਹੈ। ਅਗਰ ਮੈਂ ਵੋਲੰਟਰੀਲੀ ਕਿਸੇ ਧਰਮ ਦੇ ਵਿੱਚ, ਖਾਸ ਕਰ ਇਸਲਾਮ ਦੇ ਵਿੱਚ ਅਗਰ ਕਨਵਰਟ ਹੋਣਾ ਚਾਹੁੰਦਾ ਤਾਂ ਬਸ ਮੈਂ ਇੱਕ ਕਲਮਾ ਪੜ੍ਹਨਾ ਹੈ, ਕਲਮਾ ਪੜ੍ਹਨ ਤੋਂ ਬਾਅਦ ਮੈਂ ਇਸਲਾਮ ਦੀ ਜਿਹੜੇ ਰੂਲ ਐਂਡ ਰੈਗੂਲੇਸ਼ਨ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦਾ, ਬਸ ਦੈਟਸ.
ਉਸ 'ਚ ਕਿਸੇ ਮੌਲਵੀ ਜਾਂ ਕਾਜੀ ਦੀ ਜ਼ਰੂਰਤ ਨਹੀਂ ਹੈ, ਇਸ ਤਰ੍ਹਾਂ ਹੀ ਉਹ ਬਣ ਜਾਂਦਾ।
No, no, no need to ਮੌਲਵੀ ਕਰ ਉਹ ਇਸ ਤਰ੍ਹਾਂ ਹੀ ਬਣ ਜਾਂਦਾ, ਕਿਉਂਕਿ ਦੇਖੋ ਬਲੀਫ ਹੈ, ਰਿਲੀਜਨ ਪਰਸਨਲ ਬਲੀਫ ਦੇ ਉੱਪਰ ਡਿਪੈਂਡ ਕਰਦਾ। ਇਸਲਾਮ ਵੀ ਇਹ ਕਹਿੰਦਾ ਤੁਸੀਂ ਅਗਰ ਇਸਲਾਮ 'ਚ ਆਉਣਾ ਚਾਹੁੰਦੇ ਹੋ, ਤੁਸੀਂ ਬਸ ਕਲਮਾ ਪੜ੍ਹੋ, ਤੁਸੀਂ ਇਸਲਾਮ 'ਚ ਐਂਟਰ ਹੋ ਗਏ। ਇਸਲਾਮ 'ਚ ਐਂਟਰ ਹੋਣ ਤੋਂ ਬਾਅਦ ਤੁਹਾਡੇ 'ਤੇ ਇਸਲਾਮ ਕਹਿੰਦਾ ਵੀ ਤੁਸੀਂ ਪੰਜ ਟਾਈਮ ਨਮਾਜ਼ ਪੜ੍ਹਨੀ ਆ, ਤੁਸੀਂ ਹਜ ਕਰਨਾ ਆ, ਤੁਸੀਂ ਆਪਣੇ ਜ਼ਕਾਤ ਕੱਢਣੀ ਹੈ, ਜਿੱਦਾਂ ਆਪਾਂ ਦਸਵੰਧ ਕਹਿ ਦਿੰਦੇ ਹਾਂ, ਜ਼ਕਾਤ ਢਾਈ ਪਰਸੈਂਟ ਤੁਹਾਡੇ 'ਤੇ ਦਸ ਪਰਸੈਂਟ ਚੱਲਦਾ, ਦਸ ਦਸ ਢਾਈ ਪਰਸੈਂਟ ਚੱਲਦਾ।
ਜੀ।
ਉਸ ਤੋਂ ਬਾਅਦ ਤੁਸੀਂ ਜਿਹੜਾ ਆ ਆਪਣਾ ਜਿਹੜਾ ਜ਼ਕਾਤ, ਔਰ ਇਹਦੇ ਵਿੱਚ ਸਾਡੇ ਫਿਤਰਾ, ਸਦਕਾ, ਜਿਹੜਾ ਮੇਨ ਜਿਹੜਾ ਆਪਾਂ ਕਹਿੰਦੇ ਨੇ ਦਾਨ, ਉਹ ਸਾਰਾ ਕੁਝ ਮੈਂਡੇਟਰੀ ਹੋ ਜਾਂਦਾ ਇਸਲਾਮ ਦੇ ਵਿੱਚ ਆਉਣ ਤੋਂ ਬਾਅਦ। ਉਹ ਫਿਰ ਉਸ ਉਹ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨ ਲੱਗ ਪਿਆ, ਤੁਸੀਂ ਇਸਲਾਮ 'ਚ ਮੁਸਲਮਾਨ ਬਣ ਗਏ ਹੋ।
ਹੁਣ ਇਸ ਤੋਂ ਬਾਅਦ ਗੱਲ ਇਹ ਆਂਦੀ ਕਿ ਅਗਰ ਨਿਕਾਹ ਹੋਇਆ, ਨਿਕਾਹ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਵੀਡੀਓ ਆ ਰਹੀ, ਵਕੀਲ ਕਰਵਾ ਰਿਹਾ, ਕਿ ਉੱਥੇ ਵੀ ਮੌਲਵੀ ਜਾਂ ਕਾਜੀ ਦਾ ਹੋਣਾ ਜ਼ਰੂਰੀ ਹੈ? ਕਿਸ ਤਰ੍ਹਾਂ ਹੋ ਸਕਦਾ?
ਨਹੀਂ, ਮੌਲਵੀ ਤੇ ਕਾਜੀ ਦਾ ਹੋਣਾ ਜ਼ਰੂਰੀ ਨਹੀਂ ਹੈਗਾ। ਜਿੱਦਾਂ ਮੈਂ ਤੁਹਾਨੂੰ ਕਿਹਾ, ਪਰਸਨਲ ਬਲੀਫ ਦੇ ਉੱਪਰ ਹੈ। ਉਹਨਾਂ ਨੇ ਸਮਝਾਤਾ ਵੀ ਆਹ ਗੱਲ ਹੈ, ਤੁਸੀਂ ਇਸਲਾਮ ਦੇ ਵਿੱਚ ਐਂਟਰ ਹੋਣਾ ਚਾਹੁੰਦੇ ਹੋ ਤਾਂ ਇਸਲਾਮ ਤੋਂ ਕਨਵਰਜ਼ਨ ਕਰਾ ਕੇ ਉੱਥੇ ਉਹਨਾਂ ਨੇ ਆਪਣੇ ਕਲਮਾ ਪੜ੍ਹ ਕੇ ਉਸ ਤੋਂ ਬਾਅਦ ਉਹਨਾਂ ਨੇ ਨਿਕਾਹ ਕਰਾ ਦਿੱਤਾ, ਉਹਦੇ ਕੋਈ ਲੋੜ ਨਹੀਂ ਹੈਗੀ। ਨਿਕਾਹ ਦੇ ਵਿੱਚ ਵੀ ਨਾ, ਮੈਂ ਸੌਰੀ, ਮੈਂ ਦੱਸਦਾ, ਨਿਕਾਹ ਦੇ ਵਿੱਚ ਵਾਸਤੇ, ਨਿਕਾਹ ਕਰਨ ਵਾਸਤੇ ਵੀ ਨਾ ਜੇ ਕਿਸੇ ਆਪਾਂ ਕਹੀਏ ਨਾ ਕਾਜੀ ਦੀ ਲੋੜ ਹੈ ਜਾਂ ਉਹ ਮ- ਮੌਲਵੀ ਪੜ੍ਹਾਏਗਾ, ਉਹਦੇ ਵਾਸਤੇ ਵੀ ਨਹੀਂ ਹੈ। ਆਫਰ ਐਂਡ ਐਕਸੈਪਟੈਂਸ ਹੈਗੀ ਹੈ, ਦੋਨਾਂ ਜੋੜਾ ਵੀ ਕਰ ਸਕਦਾ ਨਿਕਾਹ ਅਦਰਵਾਈਜ਼ ਦੇਖਿਆ ਜਾਵੇ ਤਾਂ।
ਅੱਛਾ।
ਜਾਂ ਮੀਆਂ ਬੀਬੀ ਵੀ ਅਗਰ ਆਫਰ ਐਕਸੈਪਟੈਂਸ ਕਰਦੇ ਐਜ਼ ਪਰ ਇਸਲਾਮਿਕ ਰੂਲ, ਉਹ ਵੀ ਨਿਕਾਹ ਅਗਰ ਹੈ ਉਹ ਹੋ ਜਾਏਗਾ। ਨਹੀਂ ਤਾਂ ਉਹਦੇ ਵਿੱਚ ਇੱਕ ਚੀਜ਼ ਹੈ, ਜਿੱਦਾਂ ਮੰਨ ਲਓ ਨਿਕਾਹ ਕਰਨਾ ਨਾ ਆਪਾਂ, ਉਹਦੇ ਜਿੱਦਾਂ ਗਵਾਹਾਂ ਦਾ ਹੋਣਾ ਉਹ ਜ਼ਰੂਰੀ ਹੈ।
ਜੀ।
ਇੱਕ ਗਵਾਹ ਤੁਹਾਡੇ ਵੱਲੋਂ, ਇੱਕ ਗਵਾਹ ਜਿਹੜਾ ਹਸਬੈਂਡ ਹੈਗਾ ਉਹ ਲੜਕੇ ਵੱਲੋਂ, ਜਾਂ ਇੱਕ ਗਵਾਹ ਜਿਹੜਾ ਲੜਕੀ ਵੱਲੋਂ। ਉਹ ਇਸ ਕਰਕੇ ਪਾਇਆ ਜਾਂਦਾ ਵੀ ਉਹਨਾਂ ਦੀ ਹਾਜ਼ਰੀ ਤੋਂ ਅਸੀਂ ਸ਼ਹਾਦਤ ਦਿੰਦੇ ਹਾਂ ਵੀ ਸਾਡੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਦੋਨਾਂ ਨੇ ਜਿਹੜਾ ਨਿਕਾਹ ਇੱਕ ਦੂਸਰੇ ਨੂੰ ਆਪਣੇ ਨਿਕਾਹ ਦੇ ਵਿੱਚ ਕਬੂਲ ਕੀਤਾ ਸੀਗਾ। ਇਸ ਕਰਕੇ ਉਹ ਮੈਂਡੇਟਰੀ ਹੋ ਜਾਂਦਾ, ਅਦਰਵਾਈਜ਼ ਕੋਈ ਲੋੜ ਨਹੀਂ।
ਹੁਣ ਗੱਲ ਆਂਦੀ ਕਿ ਸਰਬਜੀਤ ਕੌਰ ਦਾ ਜਿਵੇਂ ਵੀਜ਼ਾ ਕੁਝ ਦੇਰ ਦਾ ਹੁੰਦਾ, ਕਿਉਂਕਿ ਜਦੋਂ ਟੂਰਿਸਟ ਵੀਜ਼ਾ ਜਾਂ ਜਾਂਦੇ ਨੇ ਕੁਝ ਦੇਰ ਦਾ ਵੀਜ਼ਾ ਹੁੰਦਾ, ਵੀਜ਼ਾ ਖਤਮ ਹੋਣ ਵਾਲਾ ਹੈ, ਵੀਜ਼ਾ ਅਗਰ ਨਹੀਂ ਮਿਲਦਾ ਤਾਂ ਫਿਰ ਕੀ ਹੋਏਗਾ?
ਦੇਖੋ, ਵੀਜ਼ਾ ਅਗਰ ਨਹੀਂ ਮਿਲਦਾ ਉਹਨਾਂ ਨੂੰ ਤੇ ਇਹ ਤਾਂ ਦੇਖੋ ਪਾਕਿਸਤਾਨ ਗੌਰਮੈਂਟ ਹੈ ਜਾਂ ਪਾਕਿਸਤਾਨ ਸਿਕਿਉਰਿਟੀ ਫੋਰਸਸ ਨੇ, ਚਾਹੇ ਪੁਲਿਸ ਅਥਾਰਟੀ ਹੈ ਜਾਂ ਉਹਨਾਂ ਦੀ ਜਿਹੜੀ ਵੀ ਹੈ, ਉਹ ਉਹਨੂੰ ਫੜ ਕੇ ਜਾਂ ਤਾਂ ਇੰਡੀਅਨ ਗੌਰਮੈਂਟ ਦੇ ਹਵਾਲੇ ਕਰਨਗੇ, ਅਗਰ ਨਹੀਂ ਤਾਂ ਉਹ ਉਹ ਆਪ ਵੀ ਅਰੈਸਟ ਪਾ ਸਕਦੇ ਆ।
ਜੀ।
ਉਹਦਾ ਅਗਰ ਵੀਜ਼ਾ ਖਤਮ ਹੋ ਗਿਆ, ਉਹ ਇਹਨੂੰ ਇੰਟੈਰੋਗੇਟ ਕਰਨ ਵਾਸਤੇ, ਇਨਵੈਸਟੀਗੇਸ਼ਨ ਕਰਨ ਵਾਸਤੇ ਵੀ ਤੂੰ ਕਿਉਂ ਆਈ ਸੀ, ਕੀ ਮਕਸਦ ਸੀ। ਜ਼ਰੂਰੀ ਨਹੀਂ ਹੈਗਾ ਕਿ ਜੋ ਦਿਖਦਾ ਹੋਵੇ ਉਹੀ ਹੋਵੇ, ਠੀਕ ਹੈ।
ਜੀ।
ਇਹਦੀ ਹੁਣ ਉਹ ਲੇਡੀ ਜਿਹੜੀ ਉੱਥੋਂ ਚਲੀ ਗਈ ਆ, ਹੁਣ ਮੰਨ ਲਓ ਉਸ ਲੇਡੀ ਦਾ ਵਰਸਨ ਹੀ ਅਗਰ ਸਹੀ ਮੰਨ ਕੇ ਚੱਲਦੇ ਅਸੀਂ ਕਿ ਉਹ ਗਈ ਆ, ਉਹਨੂੰ ਲਵ ਅਫੇਅਰ ਸੀਗਾ, ਉਹਨੇ ਮੈਰਿਜ ਕਰਾਉਣੀ ਸੀ, ਚਲੇ ਗਈ ਹੈ, ਤੇ ਉਹ ਮੈਰਿਜ ਦਾ ਵੀਜ਼ਾ ਲੈ ਕੇ ਵੀ ਤਾਂ ਜਾ ਸਕਦੀ ਸੀ ਕਿ ਮੈਂ ਉੱਥੇ ਵਿਆਹ ਕਰਾਉਣਾ ਜੀ, ਇੱਦਾਂ ਦਾ ਅਪਲਾਈ ਕਰ ਸਕਦੀ ਸੀ।
ਜੀ। ਜੀ।
ਜ਼ਰੂਰੀ ਥੋੜ੍ਹਾ ਉਹਨੇ ਇਲੀਗਲ ਤਰੀਕੇ ਨਾਲ ਜਾ ਕੇ ਤੇ ਉੱਥੇ ਵਿਆਹ ਕਰਾਉਣਾ ਸੀਗਾ।
ਇਹਦੇ ਪਿੱਛੇ ਕੀ ਲੱਗਦਾ ਤੁਹਾਨੂੰ?
ਦੇਖੋ, ਇਹਦੇ ਪਿੱਛੇ ਮੈਨੂੰ ਤਾਂ ਮਤਲਬ ਇਹ ਲੱਗਦਾ ਆ ਕਿ ਉਹ ਲੇਡੀ ਜਿਹੜੀ ਹੈ ਕਿਤੇ ਨਾ ਕਿਤੇ ਝੂਠ ਬੋਲ ਰਹੀ ਹੈ।
ਅੱਛਾ ਜੀ।
ਉਹਦੀ ਜਾਂਚ ਜਿਹੜੀ ਹੈ ਉਹ ਮੈਂਡੇਟਰੀ ਹੈ। ਅਗਰ ਉਹ ਲੇਡੀ ਆਪਣਾ ਵਰਸਨ ਸਹੀ ਦੱਸ ਰਹੀ ਹੈ, ਝੂਠ ਬੋਲ ਕੇ ਇੰਡੀਅਨ ਗੌਰਮੈਂਟ ਨਾਲ ਗਈ ਹੈ, ਤੇ ਮੈਂ ਇਹ ਇੰਡੀਅਨ ਗੌਰਮੈਂਟ ਤੋਂ ਅਪੀਲ ਕਰੂੰਗਾ ਕਿ ਉਹ ਲੇਡੀ ਪਾਕਿਸਤਾਨ 'ਤੇ ਪ੍ਰੈਸ਼ਰ ਬਿਲਡ ਕਰਕੇ ਉਹ ਲੇਡੀ ਜਿਹੜੀ ਹੈ ਉਹਦੀ ਜਿਹੜੀ ਆਪਾਂ ਨੂੰ ਜ਼ਰੂਰ ਚਾਹੀਦੀ ਹੈ, ਉਹ ਲੈ ਕੇ ਆਉਣੀ ਚਾਹੀਦੀ ਵੀ ਕਿਉਂ ਪਾਕਿਸਤਾਨ ਗਈ ਹੈ ਉਹ।
ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਦੋਨੇ ਜਿਹੜੇ ਪਤੀ ਪਤਨੀ ਨੇ ਉਹ ਗਾਇਬ ਹੋ ਚੁੱਕੇ ਨੇ, ਉਹ ਕੀ ਕਾਰਨ ਲੱਗ ਰਿਹਾ?
ਉਹਦਾ ਕਾਰਨ ਤਾਂ ਇਹੀ ਹੈ ਨਾ, ਉਹਨੂੰ ਪਤਾ ਹੋਣਾ ਕਿ ਇਹਨਾਂ ਨੇ ਅਪਲਾਈ ਅਪਲੂਈ ਕੀਤਾ ਹੋਣਾ, ਵੀਜ਼ਾ ਐਕਸਟੈਂਡ ਵਾਸਤੇ ਐਪਲੀਕੇਸ਼ਨ ਦਿੱਤੀ ਹੋਣੀ, ਜਾਂ ਫਿਰ ਉਹਨੇ ਸਿਟੀਜ਼ਨਸ਼ਿਪ ਲੈਣ ਵਾਸਤੇ ਕੀਤੀ ਹੋਣੀ, ਉਹਨਾਂ ਨੇ ਡਿਕਲਾਈਨ ਹੋ ਗਈ ਹੋਣੀ ਹੈ, ਤਾਂ ਲੱਗਾ ਹੋਣਾ ਕਿ ਮੈਂ ਤਾਂ ਉੱਧਰ ਵੀ ਮੀਡੀਆ ਟਰਾਇਲ ਚੱਲ ਪਿਆ, ਪਤਾ ਲੱਗ ਗਿਆ ਅੱਜ ਕੱਲ੍ਹ ਮੋਬਾਈਲ ਦਾ, ਸੋਸ਼ਲ ਮੀਡੀਆ ਦਾ ਦੌਰ ਹੈ, ਉਹਨੂੰ ਪਤਾ ਲੱਗਾ ਹੋਣਾ ਮੈਂ ਜੋ ਮੈਨੂੰ ਫੜ ਲਿਆ, ਮੈਨੂੰ ਉੱਧਰ ਦੇ ਦਿੱਤਾ ਤਾਂ ਵੀ ਮਰਦੀ ਹਾਂ, ਮੈਂ ਇੱਥੇ ਫੜੀ ਗਈ ਤਾਂ ਵੀ ਮਰਦੀ ਹਾਂ। ਇਸ ਕਰਕੇ ਉਹ ਜਿਹੜੀ ਹੈ ਉਹ ਉੱਥੋਂ ਗਾਇਬ ਹੋ ਗਈ ਹੈ।
ਜਿਵੇਂ ਕਿਹਾ ਜਾਂਦਾ ਕਿ ਪਾਕਿਸਤਾਨ ਏਜੰਸੀਆਂ ਵੀ ਉਹਨੂੰ ਇੰਟਰੋਗੇਟ ਕਰ ਸਕਦੀਆਂ, ਅਗਰ ਇੰਟਰੋਗੇਟ ਕਰਦੀਆਂ ਤੇ ਕੀ ਹੋ ਸਕਦਾ?
ਦੇਖੋ, ਇੰਟਰੋਗੇਟ ਕਰਦੀਆਂ ਤੇ ਫਿਰ ਤਾਂ ਦੇਖੋ ਉਹਨਾਂ ਨੇ ਕਿਸੇ ਵੀ ਬੰਦੇ ਨੂੰ ਇੰਟਰੋਗੇਟ ਤਾਂ ਹੀ ਕੀਤਾ ਜਾਂਦਾ ਵੀ ਸੱਚ ਸਾਹਮਣੇ ਆਵੇ।
ਜੀ।
ਉਹ ਇੰਟਰੋਗੇਟ ਕਰਨਗੀਆਂ, ਜਦੋਂ ਤੱਕ ਜੇ ਉਹਨਾਂ ਦੀ ਸੈਟਿਸਫੈਕਸ਼ਨ ਹੋ ਜਾਣਗੀ ਤੇ ਉਹਨਾਂ ਨੂੰ ਰਿਲੀਜ਼ ਕਰ ਦੇਣਗੀਆਂ। ਅਦਰਵਾਈਜ਼ ਜਿਹੜਾ ਨਹੀਂ ਰਿਲੀਜ਼ ਕਰਦੀਆਂ, ਅਗਰ ਕੁਛ ਉਹਨਾਂ ਨੂੰ ਲੱਗੇਗਾ ਤਾਂ ਉਹ ਤੋਂ ਫਰਦਰ ਉਹਨਾਂ ਨੂੰ ਐਫ ਆਈ ਆਰ ਲੌਜ ਵਗੈਰਾ ਕਰਕੇ, ਜਿੱਦਾਂ ਤੁਹਾਨੂੰ ਪਤਾ ਹੀ ਹੈ ਪਾਕਿਸਤਾਨ ਤਾਂ ਉਹ ਇਨੋਸੈਂਟ ਬੰਦਿਆਂ ਨੂੰ ਅੰਦਰ ਰੱਖੀ ਬੈਠਾ ਹੈ। ਤੁਸੀਂ ਦੇਖਿਆ ਸਰਬਜੀਤ ਵਾਲੇ ਕੇਸ ਦੇ ਵਿੱਚ ਵੀ ਹੋਇਆ, ਕਾਫੀ ਕੇਸਾਂ ਦੇ ਵਿੱਚ ਹੋਇਆ। ਉਹਨਾਂ ਕੋਲ ਇਨਸਾਨੀਅਤ ਉਨਸਾਨੀਅਤ ਘੱਟ ਹੀ ਹੈਗੀ ਹੈ, ਹਿਊਮੈਨਿਟੀ ਤਾਂ ਉਹਨਾਂ ਦੇ ਅੰਦਰ ਹੈ ਨਹੀਂ, ਕਿਉਂਕਿ ਉਹਨਾਂ ਦੇ ਬੇਸਡ ਜਿਹੜਾ ਤੁਹਾਨੂੰ ਪਤਾ ਉਹ ਟੈਰਰ ਮੁਲਕ ਹੈ, ਉਹਦੇ ਬੇਸ 'ਤੇ ਉਹ ਚੱਲਦੇ ਆ। ਅਤੇ ਇਸ ਕਰਕੇ ਸਾਡੇ ਲਈ ਜ਼ਰੂਰੀ ਹੋ ਜਾਂਦਾ, ਸਾਡੀ ਸਿਕਿਉਰਿਟੀ ਵਾਸਤੇ, ਸਾਡੀ ਨੇਸ਼ਨ ਦੀ ਸਿਕਿਉਰਿਟੀ ਵਾਸਤੇ ਜ਼ਰੂਰੀ ਹੋ ਜਾਂਦਾ ਕਿ ਜਿਹੜੀ ਇੰਡੀਅਨ ਗੌਰਮੈਂਟ ਹੈ ਇਸ ਮਸਲੇ 'ਚ ਇੰਟਰਫੇਰੈਂਸ ਕਰਕੇ ਜਿਹੜਾ ਸੱਚ ਹੈ ਉਹਨੂੰ ਜਿਹੜਾ ਸਾਹਮਣੇ ਰੱਖਣਾ ਚਾਹੀਦਾ।
ਜਿਸ ਤਰ੍ਹਾਂ ਹੁਣ ਅਸੀਂ ਗੱਲ ਕਰ ਰਹੇ ਹਾਂ ਕਿ ਸ਼ਾਇਦ ਵਾਪਸ ਆਏਗੀ, ਅਗਰ ਇੱਧਰ ਆਉਂਦੇ ਤੇ ਭਾਰਤੀ ਏਜੰਸੀਆਂ ਉਸ ਨੂੰ ਕਿਸ ਤਰ੍ਹਾਂ ਲੈਣਗੀਆਂ? ਕਿਉਂਕਿ ਉਹਦੇ ਤੇ ਕਾਫੀ ਕੇਸ, ਤਿੰਨ ਕੇਸ ਤਾਂ ਉਹ ਚੱਲ ਰਹੇ, ਉਸ ਤੋਂ ਇਲਾਵਾ ਉਹ ਵੀ ਕੁਝ ਹੋਏਗਾ?
ਬਿਲਕੁਲ ਹੋਏਗਾ। ਇੱਕ ਤਾਂ ਉਹਨੇ ਇਮੀਗ੍ਰੇਸ਼ਨ ਲਾਅ ਦੀ ਜਿਹੜੀ ਵਾਇਲੇਸ਼ਨ ਕੀਤੀ ਹੈ, ਉਹਦੇ ਤਹਿਤ ਉਹਦੇ ਮੁਕੱਦਮਾ ਦਰਜ ਹੋਏਗਾ ਉਹਦੇ ਨਾਲ ਉਹ ਉਹ ਜਿਹੜੀ ਹੈ। ਦੂਸਰਾ, ਜਿਹੜੀਆਂ ਆਪਣੀ ਸਿਕਿਉਰਿਟੀ ਫੋਰਸਿਸ ਨਹੀਂ ਹੈ, ਜਿੰਨੀਆਂ ਆਪਣੇ INDIA ਦੀਆਂ ਹੈਗੀਆਂ, ਉਹਨਾਂ ਨੇ ਉਹਨੂੰ ਪੁੱਛਗਿੱਛ ਕਰਨੀ ਹੈ ਵੀ ਤੂੰ ਇੱਦਾਂ ਗਈ ਸੀ, ਕਿਉਂ ਗਈ ਸੀ, ਕੀ ਪਰਪਸ ਸੀ, ਤੂੰ ਕਿਉਂ ਗਾਇਬ ਹੋਈ। ਹੋ ਸਕਦਾ ਕੋਈ ਸਾਡੀ ਇਨਫੋਰਮੇਸ਼ਨ ਉੱਥੇ ਲੀਕ ਕੀਤੀ ਹੋਵੇ ਉਹਨੇ।
ਜੀ।
ਇਹ ਵੀ ਤਾਂ ਇੱਕ ਸਵਾਲੀਆ ਨਿਸ਼ਾਨ ਹੈ ਨਾ ਕਿ ਵੀ ਇੰਡੀਅਨ ਇੱਥੇ ਨੌ ਇੱਥੇ ਕੀ ਕਰਦੀ ਰਹੀ, ਨੌ ਸਾਲ ਤੋਂ ਉਹਦੇ ਟੱਚ ਸੀ, ਇੱਥੇ ਉਹ ਕੀ ਕਰ ਰਹੀ ਸੀ।
ਜੀ
ਉਹ ਜਿੱਦਾਂ ਸਰਪੰਚ ਸਾਹਿਬ ਦਾ ਵੀ ਬਿਆਨ ਸਾਹਮਣੇ ਆਇਆ ਕਿ ਇਹ ਲੇਡੀ ਬੜਾ ਘਰ ਨਹੀਂ ਰਹਿੰਦੀ ਸੀ, ਇਹ ਤੋਰੇ ਫੇਰ ਵਾਲੀ ਲੇਡੀ ਸੀਗੀ, ਠੀਕ ਹੈ।
ਜੀ
ਅਤੇ ਇਹ ਵੀ ਨਹੀਂ ਹੈਗਾ ਕਿ ਲੇਡੀ ਬਹੁਤ ਗਰੀਬ ਹੋਵੇ, ਇਹ ਕੋਲ ਪੈਸਾ ਵੀ ਕਹਿੰਦੇ ਚੰਗਾ, ਕੋਠੀ ਵੀ ਇਹਦੀ ਵੱਡੀ ਆ ਕਹਿੰਦੇ ਉੱਥੇ ਪਿੰਡ ਦੇ ਵਿੱਚ। ਅਤੇ ਅਤੇ ਇਹ ਜਿਹੜੀ ਲੇਡੀ ਹੈ ਐਡਾ ਕੁਛ ਆਪਣਾ ਇੱਥੇ ਛੱਡ ਕੇ, ਇੰਨਾ ਐਸ਼ੋ ਆਰਾਮ ਛੱਡ ਕੇ ਉਹ ਲੇਡੀ ਉੱਥੇ ਜਾ ਕੇ ਵਿਆਹ ਕਰਾਉਣ ਡਈ ਆ। ਕੀ ਗੱਲ, INDIA ਦੇ ਵਿੱਚ ਬੰਦੇ ਹੈ ਨਹੀਂ ਜਾਂ ਸਾਡੇ Punjab 'ਚ ਬੰਦੇ ਹੈ ਨਹੀਂ?
ਜੀ ਜੀ।
ਹੈਂ, ਜੇ ਵਿਆਹ ਹੀ ਕਰਾਉਣਾ, ਮੈਂ ਮੈਂ ਚਲੋ ਇਹ ਤੁਹਾਡੇ ਕੈਮਰੇ ਦੇ ਰਾਹੀਂ ਮੈਂ ਕਹਿਣਾ ਮੈਂ ਜੇ ਕਹਿੰਦੀ ਮੈਂ ਲਵ ਅਫੇਅਰ 'ਚ ਸੀਗੀ ਅਤੇ ਉਹ ਐਡਾ ਮੈਂ ਕਹਿ ਲਓ Punjabi ਐਡਾ ਸ਼ਾਹਰੁਖ ਖਾਨ ਤਾਂ ਹੈ ਨਹੀਂ ਉਹ ਜਿੰਨਾ ਲਵ ਅਫੇਅਰ ਉਹਦਾ ਹੋਇਆ।
ਜੀ।
ਠੀਕ ਹੈ ਨਾ। ਉਹ ਲਵ ਅਫੇਅਰ ਜੇ ਹੋਇਆ ਵੀ ਕੋਈ ਚੱਜ ਦੇ ਬੰਦੇ ਨੂੰ ਤਾਂ ਮੰਨੀਏ ਵੀ ਹਾਂ ਵੀ ਲਵ ਅਫੇਅਰ ਸੀਗਾ, ਵੀ ਨੌ ਸਾਲ ਨਾਲ ਉਹਨੂੰ ਇਸ਼ਕ ਕਰਦੀ ਸੀ।
ਜੀ।
ਹੈਂ, Punjab ਦੇ ਵਿੱਚ ਇੱਥੇ ਜ ਆਪਣੇ INDIA ਦੇ ਵਿੱਚ ਕਿਤੇ ਵੀ ਲਵ ਅਫੇਅਰ ਕਰ ਸਕਦੀ ਜੇ ਲਵ ਅਫੇਅਰ ਹੀ ਕਰਨਾ ਸੀਗਾ ਤਾਂ।
ਜੀ।
ਉਹ ਜ਼ਰੂਰੀ ਥੋੜ੍ਹਾ ਕਿ ਉਹਦਾ ਨਾਂ ਨਾਸਿਰ ਹੁਸੈਨ ਕੀ ਨਾਸਿਰ ਹਸਨ, ਇੱਦਾਂ ਦਾ ਕੁਛ ਨਾਂ ਉਹਦਾ।
ਹਾਂਜੀ ਦੱਸ।
ਹੁਣ ਉਹ ਉਹਨੇ ਜਿਹੜਾ ਮੁਜੱਸਮਾ ਜਿਹਾ ਇੱਕ ਪਸੰਦ ਕੀਤਾ, ਇਹ ਸਾਰਾ ਦਾ ਸਾਰਾ ਕਿਤੇ ਨਾ ਕਿਤੇ ਇੱਕ ਕੋਈ ਹੈ ਇਹਦੇ ਵਿੱਚ ਜਿਹੜੀ ਆਪਣੀ ਏਜੰਸੀਜ਼ ਨੂੰ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ।
ਮੇਰਾ ਆਖਰੀ ਸਵਾਲ ਹੈ, ਤੁਸੀਂ ਪੂਰੇ ਘਟਨਾਕ੍ਰਮ ਨੂੰ ਦੇਖਿਆ, ਕੀ ਲੱਗਦਾ ਹੈ ਕਿ ਪਾਕਿਸਤਾਨ ਇਸ ਨੂੰ ਵੀਜ਼ਾ ਐਕਸਟੈਂਡ ਕਰੇਗਾ ਜਾਂ ਉਹ ਵਾਪਸ ਆਏਗੀ? ਤੁਹਾਨੂੰ ਕੀ ਲੱਗ ਰਿਹਾ ਵੈਸੇ ਓਵਰਆਲ ਹੁਣ ਤੱਕ ਕੀ ਲੱਗ ਰਿਹਾ?
ਓਵਰਆਲ ਮੈਨੂੰ ਹੁਣ ਤੱਕ ਇਹ ਲੱਗ ਰਿਹਾ ਹੈ ਕਿ ਦੇਖੋ, ਅਗਰ ਦੋਨੇ ਗੌਰਮੈਂਟ ਜਿਹੜੀਆਂ ਹੈਗੀਆਂ ਉਹ ਅਗਰ ਲੇਡੀ ਸੱਚ ਬੋਲ ਰਹੀ ਆ, ਫਿਰ ਤਾਂ ਦੋਨੀ ਗੌਰਮੈਂਟ ਜਿਹੜੀ ਪੁੱਛਗਿੱਛ ਕਰਨਗੇ।
ਜੀ
ਉਹਨਾਂ ਪੁੱਛਗਿੱਛ ਕਰਨ ਤੋਂ ਬਾਅਦ ਜੋ ਇੱਕ ਇਮੀਗ੍ਰੇਸ਼ਨ ਜਿਹੜੀ ਲਾਅ ਦੀ ਵਾਇਲੇਸ਼ਨ ਹੋਈ, ਉਹਦੇ ਤਹਿਤ ਜੋ ਕਾਰਵਾਈ ਬਣਦੀ, ਉਹ ਇੰਡੀਅਨ ਗੌਰਮੈਂਟ ਤਾਂ ਕਰੇਗੀ ਕਰੇਗੀ।
ਜੀ।
ਉਹ ਤਾਂ ਬਣਦੀ ਬਣਦੀ ਹੈ। ਦੂਸਰੀ ਇਹ ਹੈ ਕਿ ਅਗਰ ਉੱਥੇ ਫੜ ਲੈਂਦੀ ਹੈ, ਪਾਕਿਸਤਾਨ ਗੌਰਮੈਂਟ ਫੜਦੀ ਹੈ, ਉਹ ਮੈਨੂੰ ਲੱਗਦਾ ਉਹਨੂੰ ਜ਼ਰੂਰ ਪੁੱਛਗਿੱਛ ਕਰਨਗੇ, ਇੰਟਰੋਗੇਟ ਵੀ ਕਰਨਗੇ ਵੀ ਉਹ ਕਿਸ ਮਕਸਦ ਤੋਂ ਆਈ ਹੈ, ਕੀ ਹੈ, ਕੀ ਨਹੀਂ ਹੈ। ਵੈਸੇ ਕਰਨੀ ਇੱਥੇ ਵੀ ਚਾਹੀਦੀ ਆ, ਕਿਉਂਕਿ ਨੌਂ ਸਾਲ ਤੋਂ ਲੇਡੀ ਕਲੇਮ ਕਰ ਰਹੀ ਮੈਂ ਉਹਦੇ ਟੱਚ ਸੀਗੀ ਔਰ ਉੱਥੇ ਪਹਿਲੇ ਹੀ ਡਾਕੂਮੈਂਟੇਸ਼ਨ ਸਾਰੀ ਪ੍ਰਪੇਅਰ ਕੀਤੀ, ਸਭ ਕੁਝ ਕੀਤਾ ਹੋਇਆ ਉੱਥੇ ਪਾਕਿਸਤਾਨ ਦੇ ਵਿੱਚ, ਉਹ ਦੱਸ ਰਹੇ ਜਿੱਦਾਂ ਮੀਡੀਆ ਰਿਪੋਰਟਸ ਆਈਆਂ, ਤੇ ਉਹ ਦੋਨੇ ਪਾਸੇ ਸਰਕਾਰਾਂ ਦੋਨਾਂ ਨੂੰ ਉਹਦੀ ਜਿਹੜੀ ਹੈ ਇੰਟਰੋਗੇਸ਼ਨ ਇਸ ਟਾਈਮ ਮਸਟ ਹੋ ਗਈ ਹੈ ਲੇਡੀ ਦੀ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਅਸੀਂ ਐਡਵੋਕੇਟ ਨੀਮ ਖਾਨ ਜੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਬਜੀਤ ਦੀਆਂ ਮੁਸ਼ਕਲਾਂ ਘਟੀਆਂ ਨਹੀਂ, ਸਗੋਂ ਵੱਧ ਗਈਆਂ। ਅਗਰ ਉਧਰ ਰਹਿੰਦੀ ਹੈ ਤੇ ਪਾਕਿਸਤਾਨ ਏਜੰਸੀਆਂ ਇੰਟਰੋਗੇਟ ਕਰਨਗੀਆਂ, ਅਗਰ ਇੱਧਰ ਆਉਂਦੇ ਤੇ ਜੋ ਉਸਨੇ ਕਾਨੂੰਨ ਤੋੜੇ ਉਹ ਵੀ ਹੋਣਗੇ, ਤੇ ਜੋ ਇਹ ਵੀ ਕਿਹਾ ਜਾਂਦਾ ਕਿ ਉਸ ਦੇ ਖਿਲਾਫ ਮਾਮਲੇ ਚੱਲ ਰਹੇ ਸੀ, ਉਹਨਾਂ ਦੀ ਵੀ ਦੁਬਾਰਾ ਓਪਨ ਹੋਣਗੇ। ਤੇ ਕੀ ਹੋਏਗਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਲੇਕਿਨ ਸਰਬਜੀਤ ਕੌਰ ਦੀਆਂ ਜਿਹੜੀਆਂ ਲੇਕਿਨ ਸਰਬਜੀਤ ਕੌਰ ਦੀਆਂ ਜਿਹੜੀਆਂ ਮੁਸ਼ਕਲਾਂ ਬਹੁਤ ਵੱਧ ਗਈਆਂ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, jalandhar.